ਪੰਜਾਬ ਵਿੱਚ ਸਾਈਬਰ ਠੱਗਾਂ ਵੱਲੋਂ ਅਲੱਗ-ਅਲੱਗ ਠੱਗੀ ਦੇ ਤਰੀਕੇ ਅਪਣਾਏ ਗਏ ਹਨ। ਅਜਿਹਾ ਹੀ ਇੱਕ ਮਾਮਲਾ ਹੁਸ਼ਿਆਰਪੁਰ ਵਿੱਚ ਸਾਹਮਣੇ ਆਇਆ। ਹੁਸ਼ਿਆਰਪੁਰ ਦੇ ਸੈਂਟਰ ਟਾਊਨ ਦੇ ਰਹਿਣ ਵਾਲੇ ਜਸਵਿੰਦਰ ਸਿੰਘ ਦੀ ਇੱਕ ਗੱਡੀ, ਜੋ ਕਿ ਉਸਦੇ ਘਰ ਵਿੱਚ ਹੀ ਖੜ੍ਹੀ ਸੀ, ਕਿ ਲਾਡੋਵਾਲ ਟੋਲ ਪਲਾਜ਼ਾ 'ਤੇ ਫਾਸਟੈਗ ਦੇ 215 ਰੁਪਏ ਕੱਟੇ ਗਏ, ਜਿਸ ਦਾ ਕਿ ਮੈਸੇਜ ਉਸ ਨੂੰ ਸ਼ਾਮ 6 ਵਜੇ ਆਇਆ।
ਭਾਜੀ, ਕੀ ਨਾਂ ਹੈ ਜੀ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਜੀ, ਕਿੱਥੇ ਰਹਿੰਦੇ ਹੋ ਜੀ?
ਮੇਰਾ ਇੱਥੇ ਮਾਲਪੁਰ ਅੱਡੇ 'ਤੇ ਮੇਰਾ ਕਰਿਆਨੇ ਗਰੋਸਰੀ ਸਟੋਰ ਹੈ। ਅਤੇ ਮੈਂ ਇੱਥੇ ਹੀ ਕੰਮ ਸਵੇਰ ਤੋਂ ਸ਼ਾਮ ਤੱਕ ਕਰਦਾ ਜੀ।
ਤੇ ਕੀ ਅੱਜ ਤੁਹਾਨੂੰ ਪਤਾ ਲੱਗਾ ਸ਼ਾਮ?
ਅਤੇ ਅੱਜ ਮੈਨੂੰ ਸ਼ਾਮੀ 6:08 ਕੁ ਮਿੰਟ 'ਤੇ ਮੈਨੂੰ ਮੈਸੇਜ ਆਇਆ ਅਤੇ ਜਦ ਮੈਂ ਮੈਸੇਜ ਚੈੱਕ ਕੀਤਾ ਤਾਂ ਉਸ ਤੋਂ ਪਤਾ ਲੱਗਾ ਕਿ ਤੁਹਾਡਾ ਲਾਡੋਵਾਲ ਟੋਲ ਪਲਾਜ਼ੇ ਤੋਂ 215 ਰੁਪਏ ਦਾ ਟੋਲ ਕੱਟਿਆ ਗਿਆ। ਅਤੇ ਮੈਂ ਬੜਾ ਹੈਰਾਨ ਹੋਇਆ ਕਿ ਇਹ ਗੱਡੀ ਤਾਂ ਮੇਰੇ ਘਰ ਖੜ੍ਹੀ ਹੋਈ ਹੈ ਅਤੇ ਇਹ ਕਿਸ ਤਰ੍ਹਾਂ ਕੱਟ ਗਿਆ। ਇਸ ਤੋਂ ਬਾਅਦ ਜਦੋਂ ਮੈਂ ਚੈੱਕ ਕੀਤਾ ਤਾਂ ਮੈਨੂੰ ਸ਼ਾਇਦ ਕਨਫਿਊਜ਼ਨ ਸੀ, ਮੈਂ ਕਿਹਾ ਮੇਰੀ ਗੱਡੀ ਨਾ ਲੈ ਗਿਆ ਹੋਵੇ।
ਜੀ ਜੀ
ਪਰ ਜਦ ਮੈਂ ਘਰ ਆ ਕੇ ਦੇਖਿਆ, ਗੱਡੀ ਮੇਰੀ ਇੱਥੇ ਖੜ੍ਹੀ ਸੀਗੀ, ਤਾਂ 215 ਰੁਪਏ ਟੋਲ ਪਲਾਜ਼ਾ ਮੇਰਾ ਕੱਟਿਆ ਗਿਆ ਕਿ।
ਉਹ ਜਸਵਿੰਦਰ ਸਾਹਿਬ, ਇਹ ਹੁਣ ਇਸ ਦੀ ਕੰਪਲੇਂਟ ਵੀ ਕਰੋਗੇ?
ਮੈਂ ਕੱਲ੍ਹ SSP ਸਾਹਿਬ ਹੁਸ਼ਿਆਰਪੁਰ ਜੀ ਨੂੰ ਕੰਪਲੇਂਟ ਕਰਾਂਗਾ ਅਤੇ ਕਿ ਕੋਈ ਹੋਰ ਨਾ ਮੇਰੇ ਨੰਬਰ ਦੀ ਇਸ ਗੱਡੀ ਕੋ ਕ੍ਰਾਈਮ ਨਾ ਕੋਈ ਹੋਰ ਹੋ ਜਾਏ, ਕੁਛ ਪਤਾ ਨਹੀਂ ਹੁੰਦਾ ਜੀ।
ਜੀ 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 ਬਹੁਤ ਸਾਰੇ ਸਾਈਬਰ ਠੱਗ ਠੱਗੀਆਂ ਮਾਰਦੇ, ਪਰ ਲੋਕ ਸਾਹਮਣੇ ਨਹੀਂ ਆਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ, ਜੇ ਕੁਛ ਹੋਇਆ ਕੋਈ ਤਾਂ ਉਹਦੇ ਖਿਲਾਫ ਕਾਰਵਾਈ ਤਾਂ ਕਰਨੀ ਚਾਹੀਦੀ ਹੈ ਜੀ, ਨਹੀਂ ਤਾਂ ਕੋਈ ਹੋਰ ਪ੍ਰੋਬਲਮ ਵੀ ਆ ਸਕਦੀ ਹੈ ਜੀ।